ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਵੈਸੇ ਤੇ ਟੋਟਲ ਪਿਛਲੇ 20 ਸਾਲ ਦੇ ਤੋਂ ਮਨੁੱਖਤਾ ਦੀਆਂ ਸੇਵਾਵਾਂ ਦੇ ਵਿੱਚ ਹਰ ਪੱਖ ਤੋਂ ਤਤਪਰ ਰਹਿੰਦੀ ਹੈ। 2019 ਦੇ ਵਿੱਚ ਜਦੋਂ ਫਲੱਡ ਆਏ ਸੀਗੇ, ਉਦੋਂ ਵੀ ਸਤਿਗੁਰੂ ਨੇ ਸਿੰਘਾਂ ਦੇ ਸੀਸ ਤੇ ਹੱਥ ਰੱਖ ਕੇ ਇੱਧਰਲੇ ਏਰੀਏ 'ਚ ਸੇਵਾ ਲਈ ਸੀ। 2023 ਦੇ ਵਿੱਚ ਵੀ ਸਾਨੂੰ ਇਹ ਸੰਤਾਪ ਮਿਲਿਆ ਤੇ ਹੁਣ 2025। ਤੇ ਪਿਛਲੇ 8 ਦਿਨਾਂ ਤੋਂ ਅਸੀਂ, ਪਹਿਲਾਂ ਸਾਡਾ ਸੀਗਾ ਮੁੱਠਿਆਂ ਵਾਲੇ ਨੂੰ ਗਏ ਸੀਗੇ, ਫਿਰ ਅਸੀਂ ਬੰਡਾਲਾ, ਇੱਧਰ ਜੱਲੋਕੇ ਪਿੰਡ ਹੋ ਗਿਆ, ਫਿਰੋਜ਼ਪੁਰ ਏਰੀਏ ਦੇ ਪਿੰਡ ਕਾਲੇ ਕੇ ਹਥਾੜ ਹੋ ਗਿਆ, ਬਸਤੀ ਜੀਵਨ ਸਿੰਘ ਵਾਲੀ ਹੋ ਗਿਆ, ਕਿਸ਼ਨ ਸਿੰਘ ਵਾਲੀ ਹੋ ਗਿਆ। ਤੇ ਪਿਛਲੇ 4 ਦਿਨਾਂ ਤੋਂ ਫਿਰ ਬੰਡਾਲੇ ਦੇ ਨਾਲ ਅਗਲੇ ਬੰਨੇ ਤੱਲੀ ਗ੍ਰਾਮ ਪਿੰਡ ਆ ਜੀ, ਉੱਥੋਂ ਤੀਕਰ ਪਹੁੰਚ ਕੀਤੀ ਆ ਜੀ। ਪਿਛਲੇ ਸਾਲਾਂ ਦਾ ਵੀ ਅਸੀਂ ਤਜਰਬਾ ਵੇਖੀਏ ਤੇ ਅਸੀਂ ਇਹੋ ਵੇਖਿਆ ਸੀਗਾ ਕਿ ਸਭ ਤੋਂ ਪਹਿਲਾਂ ਸਾਨੂੰ ਮੈਡੀਕਲ ਸੇਵਾਵਾਂ ਦੀ ਲੋੜ ਆ ਔਰ ਉਹਨਾਂ ਘਰਾਂ ਵਾਸਤੇ, ਚਾਹੇ ਉਹ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚੋਂ, ਚਾਹੇ ਮਾਤੜ ਪਰਿਵਾਰਾਂ ਦੇ ਵਿੱਚੋਂ ਆ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ ਨੇ, ਤਰਪਾਲਾਂ ਦਾ ਪ੍ਰਬੰਧ ਕੀਤਾ, ਨਾਲ ਮੱਛਰਦਾਨੀਆਂ ਦਾ ਪ੍ਰਬੰਧ ਕੀਤਾ। ਲੋੜ ਅਨੁਸਾਰ ਅਸੀਂ ਰਸਦਾਂ ਵੀ ਨਾਲ ਲਈਆਂ ਵੀ ਜਿੱਥੇ ਸਾਨੂੰ ਲੱਗਦਾ ਹੈ ਟੀਮ ਨੂੰ ਵੀ ਇਹ ਵਾਕਈ ਇੱਥੇ ਲੋੜ ਆ, ਉੱਥੋਂ ਤੀਕਰ ਹੀ ਰਸਦ ਪਹੁੰਚਾਉਣ ਦਾ ਵੀ ਯਤਨ ਕੀਤਾ ਹੈ। ਡੇਰਿਆਂ ਦੇ ਵਿੱਚ ਜ਼ਿਮੀਂਦਾਰ ਪਰਿਵਾਰ ਬੈਠੇ ਨੇ, ਪੂਰੇ ਇੱਕ 100-100 ਫੁੱਟ ਤੇ ਘਰ ਬਣੇ ਹੋਏ ਸੀ, ਉਹਨਾਂ ਸਾਰਿਆਂ ਤੀਕਰ ਚੋਕਰ ਪਹੁੰਚਾਈ ਗਈ ਆ, ਨਾਲ ਮੈਡੀਕਲ ਸੇਵਾਵਾਂ ਨੇ, ਜਿਹਦੇ ਵਿੱਚ 15 ਤਰ੍ਹਾਂ ਦੀ ਹੀ ਦਵਾਈ ਰੱਖੀ ਹੋਈ ਆ ਔਰ ਹਰ ਪੱਤੇ ਦੇ ਉੱਤੇ ਬਕਾਇਦਾ ਪੰਜਾਬੀ ਦੇ ਵਿੱਚ ਲਿਖਿਆ ਆ ਕਿ ਜਿਹੜੇ ਪਿੰਡਾਂ ਵਾਲੇ ਲੋਕ ਉਹਨਾਂ ਨੂੰ ਕਿਸੇ ਵੇਲੇ ਦਵਾਈ ਦਾ ਨਾਂ ਪੜ੍ਹ ਕੇ ਸਮਝ ਨਹੀਂ ਆਉਂਦੀ, ਉਹ ਪੰਜਾਬੀ ਦੇ ਵਿੱਚ ਲਿਖਿਆ ਕਿ ਹਰ ਕੋਈ ਸੁਖਾਲਾ ਪੜ੍ਹ ਸਕੇ ਤੇ ਉਹਨੂੰ ਆਪਣੇ ਸਰੀਰ ਲਈ ਵਰਤ ਸਕੇ ਜੀ। ਡੀਜ਼ਲ ਪਹੁੰਚਾਉਣਾ, ਮੈਡੀਕਲ ਕੈਂਪ ਲਾਉਣੇ ਔਰ ਪਸ਼ੂਆਂ ਦਾ, ਸਾਡੇ ਸਰੀਰਕ ਸਮਰੱਥਾ ਦੇ ਨਾਲੋਂ ਪਸ਼ੂਆਂ ਦਾ ਜਿਹੜਾ ਚਾਰਾ ਹੁੰਦਾ, ਉਹਨਾਂ ਦੀ ਜ਼ਿਆਦਾ ਸਮਰੱਥਾ ਹੁੰਦੀ ਆ ਖਾਣ ਦੀ, ਉਹਦੇ ਸਮੇਂ ਦੇ ਨਾਲ ਪ੍ਰਬੰਧ ਕਰਨੇ, ਜਿਵੇਂ ਚੋਕਰ ਹੋ ਗਿਆ, ਫੀਡ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਗੁਰਾਂ ਦੇ ਨਾਂ ਤੇ ਵਸਣ ਵਾਲੇ ਪੰਜਾਬ ਤੇ ਪਿਛਲੇ ਦਿਨਾਂ ਤੋਂ ਪਾਣੀਆਂ ਦੀ ਜਿੱਥੇ ਬਿਪਤਾ ਨੇ ਘੇਰਾ ਪਾਇਆ, ਉੱਥੇ ਇਸ ਬਿਪਤਾ ਚੋਂ ਨਿਕਲਣ ਵਾਸਤੇ, ਇਸ ਬਿਪਤਾ ਦੀ ਘੜੀ ਦੇ ਵਿੱਚੋਂ ਲੋਕਾਂ ਨੂੰ ਹੌਸਲਾ ਦੇਣ ਵਾਸਤੇ, ਉਹਨਾਂ ਦਾ ਹੱਥ ਵਟਾਉਣ ਵਾਸਤੇ, ਉਹਨਾਂ ਦੀ ਲੋੜਾਂ ਦੀ ਪੂਰਤੀ ਕਰਨ ਵਾਸਤੇ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਗੇ ਆਈਆਂ ਨੇ। ਦੇਸ਼ ਵਿਦੇਸ਼ ਤੋਂ ਵੀ ਸੰਗਤਾਂ ਜਿਹੜੀਆਂ ਵਾ ਇਸ ਸੇਵਾ ਦੇ ਕਾਰਜਾਂ ਦੇ ਵਿੱਚ ਸਹਿਯੋਗ ਕਰ ਰਹੀਆਂ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਪੱਟੀ ਵੱਲੋਂ ਇਹ ਬੜੇ ਵੱਡੇ ਪੱਧਰ ਤੇ ਜਿਹੜਾ ਵਾ ਉਹ ਸੰਗਤਾਂ ਦੀ ਸੇਵਾ ਨਿਭਾਈ ਜਾ ਰਹੀ ਆ। ਇਹਨਾਂ ਗੁਰਮੁਖਾਂ ਪਿਆਰਿਆਂ ਦੇ ਨਾਲ ਆਓ ਆਪਾਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ, ਉਸ ਤੋਂ ਉਪਰੰਤ ਆਪਾਂ ਵਿਚਾਰ ਚਰਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਭਾਈ ਗੁਰਮੀਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਤੁਸੀਂ ਸੰਗਤਾਂ ਨੂੰ ਜਾਣਕਾਰੀ ਦੇ ਦਿਓ ਕਿ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਵੱਲੋਂ ਪਿਛਲੇ ਦਿਨਾਂ ਤੋਂ ਜਿਹੜੀ ਸੇਵਾ ਨਿਭਾ ਰਹੀ ਆ, ਉਹਦੇ ਬਾਬਤ ਇੱਕ ਨਾ ਸੰਗਤ ਨੂੰ ਜਾਣਕਾਰੀ ਜ਼ਰੂਰ ਦਿਓ।
ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਵੈਸੇ ਤੇ ਟੋਟਲ ਪਿਛਲੇ 20 ਸਾਲ ਦੇ ਤੋਂ ਮਨੁੱਖਤਾ ਦੀਆਂ ਸੇਵਾਵਾਂ ਦੇ ਵਿੱਚ ਹਰ ਪੱਖ ਤੋਂ ਤਤਪਰ ਰਹਿੰਦੀ ਹੈ।
2019 ਦੇ ਵਿੱਚ ਜਦੋਂ ਫਲੱਡ ਆਏ ਸੀਗੇ, ਉਦੋਂ ਵੀ ਸਤਿਗੁਰੂ ਨੇ ਸਿੰਘਾਂ ਦੇ ਸੀਸ ਤੇ ਹੱਥ ਰੱਖ ਕੇ ਇੱਧਰਲੇ ਏਰੀਏ 'ਚ ਸੇਵਾ ਲਈ ਸੀ। 2023 ਦੇ ਵਿੱਚ ਵੀ ਸਾਨੂੰ ਇਹ ਸੰਤਾਪ ਮਿਲਿਆ ਤੇ ਹੁਣ 2025। ਪਿਛਲੇ 15 ਦਿਨਾਂ ਤੋਂ ਅਸੀਂ ਸਾਡੇ ਜਿਵੇਂ ਸਭਰਾ ਪਿੰਡ ਦਾ, ਨਗਰ ਦਾ ਮੈਂ ਰਹਿਣ ਵਾਲਾ, ਦੁਕਾਨ ਹੈ ਉੱਥੇ, ਉਸ ਬੰਨ੍ਹ ਦੇ ਉੱਤੇ ਸਾਰੇ ਵੀਰਾਂ ਦੇ ਨਾਲ ਸੰਪਰਕ ਦੇ ਵਿੱਚ ਸੀਗੇ। ਪਰ ਪਿਛਲੇ 15 ਦਿਨਾਂ ਤੋਂ ਅਸੀਂ ਜਿਹੜਾ ਫੀਲਡ ਦੇ ਵਿੱਚ ਜਾ ਕੇ ਵੇਖਿਆ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਉੱਥੋਂ ਦੀ ਸਾਰੀ ਜਾਣਕਾਰੀ ਹੌਲੀ ਹੌਲੀ ਟੀਮਾਂ ਦੇ ਰਾਹੀਂ ਇਕੱਤਰ ਕਰਦੇ ਰਹੇ ਹਾਂ। ਤੇ ਪਿਛਲੇ 8 ਦਿਨਾਂ ਤੋਂ ਅਸੀਂ ਪਹਿਲਾਂ ਸਾਡਾ ਸੀਗਾ ਮੁੱਠਿਆਂ ਵਾਲੇ ਨੂੰ ਗਏ ਸੀਗੇ, ਫਿਰ ਅਸੀਂ ਬੰਡਾਲਾ, ਇੱਧਰ ਜੱਲੋਕੇ ਪਿੰਡ ਹੋ ਗਿਆ, ਫਿਰੋਜ਼ਪੁਰ ਏਰੀਏ ਦੇ ਪਿੰਡ ਕਾਲੇ ਕੇ ਹਥਾੜ ਹੋ ਗਿਆ, ਬਸਤੀ ਜੀਵਨ ਸਿੰਘ ਵਾਲੀ ਹੋ ਗਿਆ, ਕਿਸ਼ਨ ਸਿੰਘ ਵਾਲੀ ਹੋ ਗਿਆ। ਤੇ ਪਿਛਲੇ 4 ਦਿਨਾਂ ਤੋਂ ਫਿਰ ਬੰਡਾਲੇ ਦੇ ਨਾਲ ਅਗਲੇ ਬੰਨੇ ਤੱਲੀ ਗ੍ਰਾਮ ਪਿੰਡ ਆ ਜੀ, ਉੱਥੋਂ ਤੀਕਰ ਪਹੁੰਚ ਕੀਤੀ ਆ ਜੀ।
ਹੁਣ ਤੱਕ ਕਿਹੜੀ ਕਿਹੜੀ ਸੇਵਾ ਨਿਭਾ ਚੁੱਕੇ ਹੋ?
ਸਾਡਾ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਸੀ ਪਿਛਲੇ ਦਿਨਾਂ ਦੇ ਵਿੱਚ, ਜੋ ਸਾਡੇ ਇਲਾਕੇ ਦੇ ਵਿੱਚ ਰਮਦਾਸ, ਸੁਲਤਾਨਪੁਰ ਲੋਧੀ ਵੀ ਬਹੁਤ ਜ਼ਿਆਦਾ ਰਾਸ਼ਨ ਨੂੰ ਲੈ ਕੇ ਬੜਾ ਵਿਵਾਦ ਚੱਲਿਆ ਸੀਗਾ। ਤੇ ਸਾਡਾ ਪਿਛਲੇ ਸਾਲਾਂ ਦਾ ਵੀ ਅਸੀਂ ਤਜਰਬਾ ਵੇਖੀਏ ਤੇ ਅਸੀਂ ਇਹੋ ਵੇਖਿਆ ਸੀਗਾ ਕਿ ਸਭ ਤੋਂ ਪਹਿਲਾਂ ਸਾਨੂੰ ਮੈਡੀਕਲ ਸੇਵਾਵਾਂ ਦੀ ਲੋੜ ਹੈ ਔਰ ਉਹਨਾਂ ਘਰਾਂ ਵਾਸਤੇ, ਚਾਹੇ ਉਹ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚੋਂ, ਚਾਹੇ ਮਾਤੜ ਪਰਿਵਾਰਾਂ ਦੇ ਵਿੱਚੋਂ ਆ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ ਨੇ, ਤਰਪਾਲਾਂ ਦਾ ਪ੍ਰਬੰਧ ਕੀਤਾ, ਨਾਲ ਮੱਛਰਦਾਨੀਆਂ ਦਾ ਪ੍ਰਬੰਧ ਕੀਤਾ। ਲੋੜ ਅਨੁਸਾਰ ਅਸੀਂ ਰਸਦਾਂ ਵੀ ਨਾਲ ਲਈਆਂ ਵੀ ਜਿੱਥੇ ਸਾਨੂੰ ਲੱਗਦਾ ਹੈ ਟੀਮ ਨੂੰ ਵੀ ਇਹ ਵਾਕਈ ਇੱਥੇ ਲੋੜ ਆ, ਉੱਥੋਂ ਤੀਕਰ ਹੀ ਰਸਦ ਪਹੁੰਚਾਉਣ ਦਾ ਵੀ ਯਤਨ ਕੀਤਾ ਹੈ। ਔਰ ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਜਦੋਂ ਅਸੀਂ ਵੇਖਿਆ ਤੇ ਸਭ ਤੋਂ ਪਹਿਲਾਂ ਸਾਨੂੰ ਲੋੜ ਮਹਿਸੂਸ ਹੋਈ ਬੋਟ ਦੀ। ਫਿਰ ਅਸੀਂ ਸਾਰੇ ਮੈਂਬਰਾਂ ਨੇ ਆਪਸ 'ਚ ਵਿਚਾਰ ਵਟਾਂਦਰਾ ਕਰਕੇ ਸੰਗਤ ਦੇ ਸਹਿਯੋਗ ਦੇ ਨਾਲ ਆਪਣੀ ਰੈਸਕਿਊ ਬੋਟ ਲੈ ਲਈ ਸੀਗੀ ਤੇ ਪਿਛਲੇ 7 ਦਿਨਾਂ ਤੋਂ ਰੈਸਕਿਊ ਬੋਟ ਦੇ ਰਾਹੀਂ ਉਹਨਾਂ ਘਰ ਘਰ ਜਾ ਕੇ, ਕਿਉਂਕਿ ਬਹੁਤਾਤ ਤੁਸੀਂ ਸਾਰੇ ਵੇਖਦੇ ਹੋ ਕਿ ਸੜਕਾਂ ਦੇ ਉੱਤੇ ਲੋਕ ਹੱਥ ਦੇ ਕੇ ਖਿਲਾਰਦੇ ਨੇ, ਸਾਨੂੰ ਦੇ ਜੋ। ਇਹ ਕਿਤੇ ਨਾ ਕਿਤੇ ਦਸਵੰਧ ਦਾ ਵੀ ਨਿਰਾਦਰ ਹੈ ਤੇ ਜਿਹੜੀ ਰਸਦ ਪਾਣੀ ਉਹਦਾ ਵੀ ਬੇਅਦਬੀ ਹੋ ਰਹੀ ਹੈ ਜੀ। ਇਹ ਸਾਡੇ ਲਈ ਮੁੱਖ ਸੀਗਾ ਕਿ ਅਸੀਂ ਉਹੋ ਜਿਹਾ ਕੋਈ ਕਾਰਜ ਨਾ ਕਰੀਏ, ਜੇ ਕੋਈ ਨਾਰਾਜ਼ ਹੋ ਲੋੜਵੰਦਾਂ ਤੀਕਰ ਪਹੁੰਚੇ। ਜੇ ਅਸੀਂ ਦਿਹਾੜੀ ਦਾ 50,000 ਰੁਪਇਆ ਬਜਟ ਲੈ ਕੇ ਚੱਲੇ ਆ, 50,000 ਦੀ ਜਗ੍ਹਾ ਤੇ ਅਸੀਂ 15,000 ਖਰਚ ਲਈਏ, ਪਰ ਜਾਵੇ ਸਹੀ ਜਗ੍ਹਾ ਤੇ ਜੀ। ਇਸ ਚੀਜ਼ ਨੂੰ ਅਸੀਂ ਪਹਿਲ ਦਿੱਤੀ ਸੀਗੀ ਜੀ। ਅੱਜ ਵੀ ਸਾਡਾ ਕਾਰਜ ਸੀਗਾ ਤੱਲੀ ਗ੍ਰਾਮ, ਨਾਲ ਇੱਕ ਟਰਾਲੇ ਤੇ ਬੋਟ ਸੀਗੀ, ਨਾਲ ਰਸਦਾ ਬਸਤਾ ਸੀ, ਇੱਕ ਟਰਾਲਾ ਸਾਡੇ ਕੋਲੇ ਚੋਕਰ ਦਾ ਸੀਗਾ। ਤੱਲੀ ਗ੍ਰਾਮ ਤੋਂ ਅਸੀਂ ਗਾਂਹ ਜਦੋਂ ਪਿੰਡਾਂ ਦੇ ਵਿੱਚ ਗਏ, ਡੇਰਿਆਂ ਦੇ ਵਿੱਚ ਜ਼ਿਮੀਂਦਾਰ ਪਰਿਵਾਰ ਬੈਠੇ ਨੇ, ਪੂਰੇ ਇੱਕ 100-100 ਫੁੱਟ ਤੇ ਘਰ ਬਣੇ ਹੋਏ ਸੀ, ਉਹਨਾਂ ਸਾਰਿਆਂ ਤੀਕਰ ਚੋਕਰ ਪਹੁੰਚਾਈ ਗਈ ਆ। ਨਾਲ ਮੈਡੀਕਲ ਸੇਵਾਵਾਂ ਨੇ, ਜਿਹਦੇ ਵਿੱਚ 15 ਤਰ੍ਹਾਂ ਦੀ ਹੀ ਦਵਾਈ ਰੱਖੀ ਹੋਈ ਆ ਔਰ ਹਰ ਪੱਤੇ ਦੇ ਉੱਤੇ ਬਕਾਇਦਾ ਪੰਜਾਬੀ ਦੇ ਵਿੱਚ ਲਿਖਿਆ ਆ ਕਿ ਜਿਹੜੇ ਪਿੰਡਾਂ ਵਾਲੇ ਲੋਕ, ਉਹਨਾਂ ਨੂੰ ਕਿਸੇ ਵੇਲੇ ਦਵਾਈ ਦਾ ਨਾਂ ਪੜ੍ਹ ਕੇ ਸਮਝ ਨਹੀਂ ਆਉਂਦੀ, ਉਹ ਪੰਜਾਬੀ ਦੇ ਵਿੱਚ ਲਿਖਿਆ ਕਿ ਹਰ ਕੋਈ ਸੁਖਾਲਾ ਪੜ੍ਹ ਸਕੇ ਤੇ ਉਹਨੂੰ ਆਪਣੇ ਸਰੀਰ ਲਈ ਵਰਤ ਸਕੇ ਜੀ। ਔਰ ਇਹਦੇ ਨਾਲ ਸਾਫ਼ ਸੁਥਰਾ ਪਾਣੀ, ਜੋ ਸਾਡੇ ਲੇਡੀਜ਼ ਵਾਸਤੇ, ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਵਾਸਤੇ ਇਹ ਚੀਜ਼ਾਂ ਦੀ ਬੜੀ ਲੋੜ ਹੁੰਦੀ ਆ, ਉਹ ਵੀ ਅਸੀਂ ਆਪਣੇ ਨਾਲ ਪ੍ਰਬੰਧ ਕਰਕੇ ਖੜਿਆ। ਜਿਸ ਵੀ ਨਗਰ ਦੇ ਵਿੱਚ ਅਸੀਂ ਜਾਂਦੇ ਸੀ, ਜਿਸ ਵੀ ਘਰ ਵਿੱਚ ਜਾਂਦੇ ਸੀਗੇ, ਉੱਥੋਂ ਵੱਡੇ ਬਜ਼ੁਰਗਾਂ ਨੂੰ ਕਹਿੰਦੇ ਸੀ, "ਮਾਤਾ ਜੀ, ਤੁਸੀਂ ਧੀਆਂ ਭੈਣਾਂ ਨੂੰ ਪੁੱਛੋ, ਜੇ ਕਿਸੇ ਚੀਜ਼ ਦੀ ਲੋੜ ਆ, ਉਹ ਸਾਡੇ ਤੋਂ ਲੈ ਸਕਦੇ ਨੇ ਜੀ।" ਉਹਦੇ ਨਾਲ ਫਿਰ ਮੱਛਰਦਾਨੀਆਂ, ਓਡੋਮੋਸ, ਹਰ ਤਰ੍ਹਾਂ ਦੀ ਜੋ ਵੀ ਸਾਨੂੰ ਉੱਥੋਂ ਰਿਕੁਆਇਰਮੈਂਟ ਮਿਲਦੀ ਸੀਗੀ, ਅਸੀਂ ਉਹਦੀ ਅਗਲੇ ਦਿਨ ਫਿਰ ਤਿਆਰੀ ਕਰ ਦਿੰਦੇ ਹਾਂ ਜੀ। ਇਹ ਨਿਰੰਤਰ ਤਕਰੀਬਨ 8-10 ਦਿਨ ਤੋਂ ਫੀਲਡ ਦੇ ਵਿੱਚ ਜਾ ਕੇ, ਪਾਣੀ ਦੇ ਵਿੱਚ ਜਾ ਕੇ, ਡੋਰ ਟੂ ਡੋਰ ਉਹਨਾਂ ਤੀਕਰ ਪਹੁੰਚਾਉਣ ਦਾ ਯਤਨ ਕਰੀਦਾ ਵਾ। ਜਿਹੋ ਜਿਹੀ ਵੀ ਅੱਗੋਂ ਸਾਨੂੰ ਮੰਗ ਮਿਲਦੀ ਆ ਵੀ ਸਾਨੂੰ ਆਹ ਚੀਜ਼ ਦੀ ਮੁਸ਼ਕਲ ਆ, ਫਿਰ ਅਸੀਂ ਉਹਦਾ ਪ੍ਰਬੰਧ ਕਰਦੇ ਹਾਂ ਜੀ।
ਬਹੁਤ ਵਧੀਆ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਹੋਰ ਸੇਵਾਵਾਂ ਜਿਹੜੀਆਂ ਵੱਡੇ ਪੱਧਰ ਤੇ ਹੋਣ ਵਾਲੀਆਂ ਵਾ, ਉਹਨਾਂ ਸੇਵਾਵਾਂ ਨੂੰ ਕਿਵੇਂ ਅਗਲਾ ਪਲਾਨ ਕੀਤਾ?
ਪਲੈਨਿੰਗ ਇਸ ਤਰ੍ਹਾਂ ਜੀ, ਹਰ ਕੋਈ ਸਮਾਜ ਸੇਵੀ ਜਿਹੜਾ ਤੇ ਵਾਕਈ ਸੇਵਾ ਕਰਨਾ ਚਾਹੁੰਦਾ ਆ, ਕਈਆਂ ਦਾ ਸੁਭਾਅ ਹੁੰਦਾ ਆ ਜਾਂ ਉਹਨਾਂ ਦੀ ਮਨਸ਼ਾ ਹੁੰਦੀ ਆ, ਵਿਚਾਰ ਹੁੰਦਾ ਕਿ ਪਾਣੀ ਆ ਗਿਆ, ਪਾਣੀ ਦੇ ਵਿੱਚ ਜਾ ਕੇ 2, 4, 5 ਦਿਨ ਸੇਵਾ ਕਰਕੇ ਤੇ ਵਾਪਸ ਆਪਣੀ ਕਿਰਤ ਦੇ ਵਿੱਚ ਜੁੜ ਜਾਂਦੇ ਨੇ। ਪਰ ਜਿਹੜੀਆਂ ਵੱਡੇ ਲੈਵਲ ਦੀਆਂ ਜਿਹੜੀਆਂ ਸੰਸਥਾਵਾਂ ਸੋਚ ਮੁਤਾਬਕ ਚੱਲਦੀਆਂ ਨੇ, ਉਹਨਾਂ ਦੇ ਹੁੰਦਾ ਕਿ ਆਪਾਂ ਇੱਕਦਮ ਸਾਰਾ ਕੁਝ ਨਾ ਕਰੀਏ। ਮੈਂ ਆਪਣੀ ਗੱਲ ਕਰਦਾ ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ ਪੱਟੀ ਦੀ। ਅਸੀਂ ਅੱਜ ਤੇ ਕੱਲ੍ਹ 2 ਦਿਨ ਰੱਖੇ ਨੇ ਚੋਕਰ ਲੈ ਕੇ ਜਾਣਾ। 2 ਦਿਨ ਵਿੱਚ ਅਸੀਂ ਸਟੇ ਰੱਖ ਲਿਆ ਕਿ ਇੱਕ ਤੇ ਸਾਰੇ ਸੇਵਾਦਾਰਾਂ ਨੂੰ ਵਿਸ਼ਰਾਮ ਮਿਲ ਜਾਊਗਾ, ਇੱਕ ਅਗਲੀ ਪਲੈਨਿੰਗ ਤਿਆਰ ਹੋਊਗੀ। ਫਿਰ ਅਸੀਂ ਐਤਵਾਰ ਆਵਾਂਗੇ, ਉਦੋਂ ਵੇਖਾਂਗੇ ਪਾਣੀ ਦਾ ਪੱਧਰ ਕਿੰਨਾ ਚਲਿਆ ਗਿਆ ਨੀਵਾਂ। ਹੁਣ ਕਈ ਜਗ੍ਹਾ ਤੇ ਜਾ ਕੇ ਵੇਖਦੇ, ਉੱਥੇ ਬੋਟ ਨਹੀਂ ਚੱਲਦੀ, ਨਾ ਹੀ ਉੱਥੇ ਟਰੈਕਟਰ ਟਰਾਲੀ ਜਾ ਸਕਦਾ ਜੀ, ਕਿਉਂਕਿ ਕਿਸੇ ਵੇਲੇ ਰਾਹ ਨਹੀਂ ਮਿਲਦਾ। ਫਿਰ ਇਹ ਉੱਥੋਂ ਦੇ ਪਿੰਡ ਦੇ ਦੋ ਵੀਰ ਅੱਗੇ ਲੱਗਦੇ ਨੇ, ਡੋਰ ਟੂ ਡੋਰ ਉਹਨਾਂ ਦੇ ਮਗਰ ਮਗਰ ਚੱਲਦੇ ਆ ਕਿ ਰਾਹ ਮਿਲ ਜਾਂਦਾ ਵਾ, ਮੋਢਿਆਂ ਤੇ ਸਿਰਾਂ ਤੇ ਰੱਖ ਕੇ ਉਹ ਰਾਸ਼ਨ ਦੀ ਸੇਵਾ ਲੈ ਕੇ ਜਾਂਦੇ ਨੇ। ਅਗਲੀ ਰਣਨੀਤੀ ਇਹ ਤਿਆਰ ਹੋ ਰਹੀ ਹੈ ਕਿ ਸਾਡਾ ਬਹੁਤ ਵੱਡਾ ਰਕਬਾ, ਜਿਹੜਾ ਕਿ ਪੰਜਾਬ ਨੂੰ ਨਹੀਂ ਹੋਰ ਸਟੇਟਾਂ ਨੂੰ ਵੀ ਅੰਨ ਦਿੰਦਾ ਆ, ਉਹ ਬਹੁਤ ਜਗ੍ਹਾ ਤੇ ਰੇਤਾ ਆ ਗਈ ਹੋਈ ਆ। ਉਹਨਾਂ ਵੀਰਾਂ ਨੂੰ ਡੀਜ਼ਲ ਦੀ ਵੀ ਲੋੜ ਪੈਣੀ ਆ। ਜਿਹੜੀ ਪਾਣੀ ਜਿਵੇਂ ਜੋ ਲੱਥਦਾ ਪਿਆ ਵਾ, ਫਸਲਾਂ ਦੇ ਜਿਹੜੇ ਮੁੰਜਰ ਹੈਗੀ ਨਾ, ਹੋਰ ਫਸਲਾਂ, ਉਹ ਬਹੁਤ ਜ਼ਿਆਦਾ ਬੈਡ ਸਮੈਲ ਦੇ ਰਹੀਆਂ ਨੇ ਜੀ। ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣੀਆਂ ਨੇ। ਜਦੋਂ ਪਾਣੀ ਆਉਂਦਾ, ਉਸ ਪਾਣੀ ਦੇ ਵਿੱਚ ਕੀ ਕੁਛ ਆ ਰਿਹਾ ਕਿਸੇ ਨੂੰ ਨਹੀਂ ਪਤਾ। ਕਈਆਂ ਦੇ ਡੰਗਰ ਮਰ ਕੇ ਆ ਰਹੇ ਨੇ, ਇੱਕ ਦੋ ਜਗ੍ਹਾ ਤੇ ਸਾਨੂੰ ਦੇਖਣ ਨੂੰ ਮਿਲਿਆ ਕਿ ਲਾਸ਼ ਰੁੜ੍ਹ ਕੇ ਆ ਰਹੀ ਹੈ। ਹੁਣ ਅਸੀਂ ਜਿੱਥੇ ਟੱਲੀ ਗ੍ਰਾਮ ਗਏ ਸੀ, ਬਹੁਤ ਜ਼ਿਆਦਾ ਮੱਛੀਆਂ ਗੰਦੇ ਪਾਣੀ ਦੇ ਵਿੱਚ ਮਰੀਆਂ ਪਈਆਂ ਸੀ। ਇਹ ਕਿਤੇ ਨਾ ਕਿਤੇ ਸਾਡੇ ਇਨਸਾਨ ਦੇ ਲਈ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੈ ਕੇ ਪੈਦਾ ਹੋਣਗੀਆਂ। ਇਹਦੇ ਪ੍ਰਤੀ ਬੜੇ ਤਰੀਕੇ ਦੇ ਨਾਲ ਕਿ ਡਾਕਟਰਾਂ ਦੀ ਟੀਮ ਨੂੰ ਲੈ ਕੇ ਇੱਕ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਅਨਾਉਂਸਮੈਂਟ ਕਰਕੇ ਖੁੱਲ੍ਹਾ ਮੈਡੀਕਲ ਕੈਂਪ ਲੱਗੇ, ਕਿਉਂਕਿ ਉਦੋਂ ਪਾਣੀ ਮਿਲਾ। ਇਹ ਅਗਲੀ ਰਣਨੀਤੀ ਹੈ ਜੀ। ਡੀਜ਼ਲ ਪਹੁੰਚਾਉਣਾ, ਮੈਡੀਕਲ ਕੈਂਪ ਲਾਉਣੇ ਔਰ ਪਸ਼ੂਆਂ ਦਾ, ਸਾਡੇ ਸਰੀਰਕ ਸਮਰੱਥਾ ਦੇ ਨਾਲੋਂ ਪਸ਼ੂਆਂ ਦਾ ਜਿਹੜਾ ਚਾਰਾ ਹੁੰਦਾ, ਉਹਨਾਂ ਦੀ ਜ਼ਿਆਦਾ ਸਮਰੱਥਾ ਹੁੰਦੀ ਹੈ ਖਾਣ ਦੀ। ਉਹਦੇ ਸਮੇਂ ਦੇ ਨਾਲ ਪ੍ਰਬੰਧ ਕਰਨੇ, ਜਿਵੇਂ ਚੋਕਰ ਹੋ ਗਿਆ, ਫੀਡ ਹੋ ਗਿਆ। ਉਹ ਉੱਥੋਂ ਦੇ ਮੋਹਤਬਰ ਬੰਦਿਆਂ ਨੂੰ, ਭਾਈ ਇੱਕ ਲਿਸਟ ਬਣਾਓ ਕਿ ਜਿਹੜੇ ਲੈ ਕੇ ਆ ਰਹੇ ਨੇ, ਉਹਨਾਂ ਨੂੰ ਵੀ ਖੁਸ਼ੀ ਹੋਵੇ ਕਿ ਸਾਡਾ ਸਹੀ ਜਗ੍ਹਾ ਤੇ ਪਹੁੰਚ ਗਿਆ ਹੈ ਤੇ ਪਹੁੰਚੇ ਵੀ ਸਹੀ ਜਗ੍ਹਾ ਤੇ। ਇਹ ਸਾਰੀ ਪਲੈਨਿੰਗ ਨੂੰ ਅਸੀਂ ਡੋਰ ਟੂ ਡੋਰ ਆਪਣੇ ਵੀਰਾਂ ਦੇ ਨਾਲ ਵਿਚਾਰ ਕਰਕੇ, ਸਾਡੇ ਸਹਿਯੋਗੀਆਂ ਦੇ ਨਾਲ ਅਗਲੀ ਰਣਨੀਤੀ ਕਿ ਇੱਥੋਂ ਤੱਕ ਨਹੀਂ, ਇਹਨੂੰ 15 ਦਿਨ, 20 ਦਿਨ, ਮਹੀਨਾ, 2 ਮਹੀਨੇ, 4 ਮਹੀਨੇ ਤੀਕਰ, ਭਾਵੇਂ ਤੁਸੀਂ ਇੱਕ ਹਫ਼ਤੇ ਬਾਅਦ ਜਾਓ, ਪਰ ਜਾਓ ਜ਼ਰੂਰ, ਉੱਥੋਂ ਦੀ ਸਾਰੀ ਜਾਣਕਾਰੀ ਲੈਣ ਤੋਂ ਬਾਅਦ।
ਖਾਲਸਾ ਜੀ, ਲੜਾਈ ਲੰਬੀ ਚੱਲਣ ਵਾਲੀ ਆ, ਕੋਈ ਅੱਜ ਜਾਂ ਕੱਲ੍ਹ ਜਾਂ 2-4 ਦਿਨ ਦਾ ਇਹ ਕਾਰਜ ਨਹੀਂ ਆ। ਇਸ ਲੰਮੀ ਲੜਾਈ ਦੇ ਵਿੱਚ ਜਿਹੜਾ ਵਾ ਸਾਡੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕੋਈ ਸੁਨੇਹਾ ਜਿਹੜਾ ਤੁਸੀਂ, ਕਿਉਂਕਿ ਸੇਵਾ ਦੇ ਵਿੱਚ ਔਨ ਗਰਾਊਂਡ ਵਿਚਰ ਰਹੇ ਹੋ, ਤੁਸੀਂ ਜੋ ਮਹਿਸੂਸ ਕੀਤਾ ਜਾਂ ਜਿਸ ਚੀਜ਼ ਦੀ ਤੁਸੀਂ ਮਹਿਸੂਸ ਕਰਦੇ ਹੋ ਕਿ ਸੰਗਤਾਂ ਨੂੰ ਇਹ ਸੁਨੇਹਾ ਜਿਹੜਾ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਜੇ ਕੋਈ ਵਿਚਾਰ ਜਿਹੜੇ ਸੰਗਤਾਂ ਨਾਲ ਸਾਂਝੇ ਕਰਨ ਵਾਲੇ।
ਇਸ ਵੇਲੇ ਪੰਜਾਬ ਨੂੰ, ਪੰਜਾਬੀਆਂ ਨੂੰ ਤੇ ਪੰਜਾਬੀਅਤ ਨੂੰ ਸਭ ਤੋਂ ਵੱਧ ਟੇਕ ਆਪਣੇ ਪੰਜਾਬੀ ਭਰਾਵਾਂ ਦੇ ਉੱਤੇ ਹੀ ਲੱਗੀ ਹੋਈ ਹੈ ਜੀ। ਔਰ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਸ ਵੇਲੇ ਸਾਡੇ NRI ਵੀਰਾਂ, ਭੈਣਾਂ, ਭਰਾਵਾਂ ਦਾ ਆ, ਜਿਹੜੇ ਵੀ ਆਪਣੇ ਇਲਾਕੇ ਦੇ ਵਿੱਚੋਂ ਮਿਹਨਤ ਮੁਸ਼ੱਕਤ ਕਰਨ ਦੇ ਵਾਸਤੇ, ਆਪਣੇ ਘਰਾਂ ਦੇ ਹਾਲਾਤ ਨੂੰ ਸੁਧਾਰਨ ਵਾਸਤੇ ਵਿਦੇਸ਼ਾਂ ਵਿੱਚ ਜਾ ਕੇ ਹੱਡ ਤੋੜਵੀਂ ਮਿਹਨਤ ਕਰਦੇ ਨੇ, ਉਹ ਆ ਕਿਤੇ ਨਾ ਕਿਤੇ ਆਪਣੇ ਪੰਜਾਬ ਲਈ ਪੂਰੀ ਤਰ੍ਹਾਂ ਸੁਹਿਰਦ ਨੇ, ਫਿਕਰਮੰਦ ਨੇ। ਸਭ ਤੋਂ ਵੱਡਾ, ਕਿਉਂਕਿ ਇਹ ਸੰਤਾਪ ਸਾਨੂੰ ਅੱਜ ਨਹੀਂ, ਇਹ 23 ਦੇ ਵਿੱਚ ਵੀ ਮਿਲਿਆ ਸੀ। 23 ਦਾ ਮਿਲਿਆ ਸੰਤਾਪ ਹਾਲੇ ਸਾਡੇ ਪਿੰਡੇ ਤੋਂ ਨਹੀਂ ਲੱਥਾ ਕਿ 25 ਦੇ ਵਿੱਚ ਸਾਡੇ ਮੋਢਿਆਂ ਤੇ ਹੋਰ ਇੱਕ ਭਾਰ ਆਣ ਪਿਆ ਹੈ ਜੀ। ਉਹ ਵੀਰਾਂ ਲਈ ਅਪੀਲ ਹੈ ਭਾਈ, ਬੜੇ ਸੁਹਿਰਦਤਾ ਦੇ ਨਾਲ, ਐਵੇਂ ਨਹੀਂ, ਚੰਗੀਆਂ ਜਥੇਬੰਦੀਆਂ, ਚੰਗੀਆਂ ਸੰਸਥਾਵਾਂ, ਜੇ ਨਹੀਂ ਸੰਸਥਾਵਾਂ, ਆਪਣੇ ਪਿੰਡ ਦੇ ਸਰਪੰਚ, ਆਪਣੇ ਪਰਿਵਾਰਕ ਮੈਂਬਰਾਂ ਨੂੰ ਕਹੋ, ਆਪੋ ਆਪਣੇ ਪਿੰਡ, ਜੇ ਮੰਨ ਲਓ ਇੱਕ ਪਿੰਡ ਦੇ ਵਿੱਚੋਂ 10 ਵੀਰ NRI ਹੈਗੇ ਨੇ, ਅਗਰ ਉਹ 10 NRI ਵੀਰ ਆਪਣਾ ਦਸਵੰਧ ਇਕੱਠਾ ਕਰਕੇ ਆਪਣੇ ਪਿੰਡ ਨੂੰ ਭੇਜ ਦੇਣ ਨਾ, ਇੰਨੇ ਨਾਲ ਹੀ ਬੜਾ ਫਰਕ ਪੈ ਸਕਦਾ ਹੈ ਜੀ। ਤੁਹਾਡਾ ਸਾਰਿਆਂ ਦਾ ਬਹੁਤ ਸਹਿਯੋਗ ਆ NRI ਭੈਣੋ ਭਰਾਵੋ, ਤੁਸੀਂ ਪਿਛਲੇ 45 45, 60 60 ਸਾਲਾਂ ਤੋਂ ਜਿਹੜੀ ਹੁਣ ਨੌਜਵਾਨ ਪੀੜ੍ਹੀ ਜਾ ਰਹੀ ਆ, ਤੁਸੀਂ ਸਾਡੇ ਪੰਜਾਬ ਲਈ, ਸਾਡੇ ਨਹੀਂ, ਆਪਣੇ ਪੰਜਾਬ ਲਈ ਫਿਕਰਮੰਦ ਹੋ। ਸਾਨੂੰ ਪਤਾ ਹੈ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹੰਝੂ ਆ ਜਾਂਦੇ ਨੇ ਪੰਜਾਬ ਦੇ ਇਹ ਹਾਲਾਤ ਵੇਖ ਕੇ, ਪਰ ਅਸੀਂ ਤੁਹਾਡੇ ਸਾਰਿਆਂ ਦੇ ਧੰਨਵਾਦੀ ਹਾਂ, ਜਿੰਨੀਆਂ ਵੀ ਪੰਜਾਬ ਦੀਆਂ ਸੰਸਥਾਵਾਂ ਨੇ, ਕਿ ਬਹੁਤਾਤ ਪੰਜਾਬ ਨੂੰ NRI ਪੰਜਾਬੀਆਂ ਤੇ ਟੇਕ ਆ ਕਿ ਉਹ ਬੈਠੇ ਨੇ, ਸਾਨੂੰ ਕਿਸੇ ਗੱਲ ਦੀ ਚਿੰਤਾ ਦੀ ਲੋੜ ਨਹੀਂ।
ਜਿਸ ਤਰ੍ਹਾਂ 2023 ਦੇ ਵਿੱਚ ਫਲੱਡ ਆਏ, 19 ਚ ਆਏ, ਇਹ ਜਿਹੜਾ ਹੁਣ ਫੇਰ ਅਜੇ ਲੋਕ ਸੰਭਲੇ ਹੀ ਸਨ, ਅਜੇ ਤਾਂ ਕਈ ਆਪਣਾ ਉਹ ਸਾਰਾ ਕੁਛ ਕਰ ਹੀ ਰਹੇ ਸੀ ਤੇ ਦੁਬਾਰਾ ਫੇਰ 25 ਦੇ ਵਿੱਚ ਪਾਣੀ ਆ ਗਿਆ। ਇਹ ਜਿਹੜੀਆਂ ਮੁਸ਼ਕਲਾਂ ਸਾਡੇ ਅੱਗੇ ਖੜ੍ਹ ਰਹੀਆਂ ਵਾ ਪੰਜਾਬ ਦੇ ਅਗਾੜੀ, ਪੰਜਾਬ ਨੂੰ ਐਉਂ ਨਹੀਂ ਲੱਗਦਾ ਕਿ ਜਿਵੇਂ ਜਿੱਥੇ ਸਿਰ ਜੋੜ ਕੇ ਬੈਠਣ ਦੀ ਲੋੜ ਆ, ਉੱਥੇ ਸਿਰ ਇਸ ਹੈੱਡ ਦੀ, ਦਿਮਾਗ ਦੀ ਵਰਤੋਂ ਕਰਨ ਦੀ ਵੀ ਲੋੜ ਆ? ਸਾਨੂੰ ਇਸ ਚੀਜ਼ ਨੂੰ ਸਮਝਣਾ ਪਵੇਗਾ ਕਿ ਇਹ ਮੁਸ਼ਕਲਾਂ ਕਿਉਂ ਪੈਦਾ ਹੋ ਰਹੀਆਂ।
ਸਭ ਤੋਂ ਵੱਡੀ ਤਰਾਸਦੀ ਤੇ ਇਹ ਆ ਕਿ ਅਸੀਂ ਜਿਸ ਕੌਮ ਦੇ ਵਿੱਚ ਬਣੇ ਆ, ਆਏ ਆ, ਸਾਡੀ ਕੌਮ ਆ ਨਾ, ਸਾਡਾ ਪਿਛੋਕੜ ਵੇਖੀਏ ਤਾਂ ਗੁਰੂ ਸਾਹਿਬ ਨੇ ਤੇ ਬੜਾ ਸਪਸ਼ਟ ਕਿਹਾ ਸੀ, "ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।" ਤੁਸੀਂ ਇੱਕ ਮੰਚ ਤੇ ਆ ਜਾਓ, ਪਰ ਮੌਜੂਦਾ ਹਾਲਾਤ ਇਸ ਤਰ੍ਹਾਂ ਦੇ ਨਹੀਂ ਆ। ਸਾਡੇ ਪੰਜਾਬ ਦੇ ਵਿੱਚ ਸਿੱਖ ਨੁਮਾਇੰਦਿਆਂ ਦੀਆਂ ਵੱਖਰੀਆਂ ਵੱਖਰੀਆਂ ਪਾਰਟੀਆਂ ਬਣ ਗਈਆਂ ਨੇ। ਜਿੰਨੀ ਦੇਰ ਤੱਕ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ, ਖਾਲਸਾ ਰਾਜ ਵੀ ਆਇਆ ਸੀ ਨਾ ਜੀ, ਹੁਣ ਸਾਨੂੰ ਨਾਂ ਦਿੱਤਾ ਗਿਆ ਖਾਲਸੇ ਨੂੰ ਖਾਲਿਸਤਾਨੀ। ਖਾਲਿਸਤਾਨੀ ਦਾ ਮਤਲਬ ਇਹ ਕੋਈ ਅੱਤਵਾਦੀ ਨਹੀਂ, ਇਹ ਖਾਲਸਾ ਰਾਜ ਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਦੌਰ ਵੇਲੇ ਗੁਰਦੁਆਰਿਆਂ ਦੇ ਇਮਾਰਤਾਂ ਨਾਲੋਂ ਮੰਦਰਾਂ ਤੇ ਮਸਜਿਦਾਂ ਦੀਆਂ ਇਮਾਰਤਾਂ ਨੂੰ ਵੱਧ ਦਾਨ ਦਿੱਤਾ ਸੀਗਾ ਜੀ।
ਉਹਨਾਂ ਦਾ ਇੱਕ ਸੀਗਾ, ਜੇ ਤੁਸੀਂ ਰਾਜ ਬਖਸ਼ਿਆ ਹੈ ਨਾ, ਤੇ ਰਾਜੇ ਦਾ ਫਰਜ਼ ਇਹ ਨਹੀਂ ਹੁੰਦਾ ਕਿ ਸਿਰਫ ਆਪਣੇ ਦਾਇਰੇ ਨੂੰ, ਆਪਣੀ ਕੌਮ ਨੂੰ ਅੱਗੇ ਲੈ ਕੇ ਜਾਣਾ। ਉਹਦਾ ਮਕਸਦ ਇਹ ਹੁੰਦਾ ਹੈ ਕਿ ਸਾਰੀ ਪ੍ਰਜਾ ਦਾ ਧਿਆਨ ਰੱਖਣਾ ਹੈ। ਪ੍ਰਜਾ ਦੇ ਵਿੱਚ ਕਿੰਨੇ ਧਰਮ ਨੇ, ਹਰ ਧਰਮ ਦੇ ਨਾਲ ਸਤਿਕਾਰ ਕਰਨਾ ਹੈ ਜੀ। ਪਰ ਦਾ ਸਰਕਾਰ ਸਾਰਿਆਂ ਨੇ ਬੜੇ ਚਾਵਾਂ ਦੇ ਨਾਲ, ਮੈਂ ਵੀ ਵਿੱਚ ਖੜਾ ਜੀ, ਮੈਂ ਕਹਾਂ ਮੈਂ ਨਹੀਂ, ਮੈਂ ਵੀ ਵਿੱਚ ਹੀ ਖੜਾ ਆ ਕਿ ਸਾਰਿਆਂ ਨੇ ਇੱਕ ਬਦਲਾਅ ਨੂੰ ਲੈ ਕੇ ਕਿ ਪਹਿਲੀਆਂ ਪਾਰਟੀਆਂ ਤੋਂ ਅੱਕ ਚੁੱਕੇ ਸੀਗੇ, ਨਵੇਂ ਪਾਰਟੀ ਨੂੰ ਦਿਸ਼ਾ ਦਿੰਨੇ ਆ, ਸ਼ਾਇਦ ਕੁਛ ਕਰੂਗੀ, ਪਰ ਉਹ ਪਾਰਟੀ ਨਹੀਂ, ਕਿਉਂਕਿ ਇਹਨਾਂ ਕੋਲੇ ਨੀਤੀ ਨਹੀਂ ਸੀ ਹੈਗੀ। ਅਸੀਂ ਹੋਰ ਕੰਟਰੀਆਂ ਦੇ ਵਿੱਚ ਵੇਖਦੇ ਹਾਂ, ਉਹ ਆਪਣੇ ਕੁਦਰਤੀ ਆਫਤਾਂ ਦੇ ਨਾਲ ਨਜਿੱਠਣ ਵਾਸਤੇ ਅਗਾਊਂ ਪ੍ਰਬੰਧ ਕਰਦੇ ਨੇ, ਪਰ ਸਾਡੇ ਕੋਲੇ ਕੋਈ ਪਲੈਨਿੰਗ ਹੀ ਨਹੀਂ ਹੈਗੀ ਜੀ। ਜਦੋਂ ਪਤਾ ਸੀਗਾ ਕਿ 2023 ਦੇ ਵਿੱਚ ਹੜ੍ਹ ਆਏ ਨੇ, ਉਦੋਂ ਵੀ ਇਹੋ ਸਰਕਾਰ ਸੀ, 25 ਦੇ ਵਿੱਚ ਫਿਰ ਆ ਗਏ ਨੇ। ਜਦੋਂ ਪਤਾ ਸੀ ਵੀ ਹੜ੍ਹ ਆਉਣ ਦੀ ਸੰਭਾਵਨਾ ਬਣੀ ਰਹਿੰਦੀ ਤੇ ਕਿਉਂ ਨਹੀਂ ਅਸੀਂ ਆਪਣੇ ਏਰੀਏ ਦੇ ਬੰਨਾਂ ਨੂੰ ਮਜ਼ਬੂਤ ਕੀਤਾ? ਕਿਉਂ ਨਹੀਂ ਕੋਈ ਇਹੋ ਜਿਹੀ ਨੀਤੀ ਬਣਾਈ ਕਿ ਜਿਹੜਾ ਪਾਣੀ ਮਗਰ ਇਕੱਠਾ ਹੋ ਰਿਹਾ, ਉਹਨੂੰ ਹੌਲੀ ਹੌਲੀ, ਭਾਵੇਂ ਕੇਂਦਰ ਕੋਲੇ ਸੀਗਾ ਨਾ ਉਹਦਾ ਪ੍ਰਬੰਧ, ਉਹਨੂੰ ਲੈ ਕੇ ਉਹਨੂੰ ਹੌਲੀ ਹੌਲੀ ਚਲਾਈ ਜਾਂਦੇ ਕਿ ਜਿਹੜੀ ਆਹ ਆਫਤ ਆਈ ਆ, ਇਹ ਨਾ ਆਉਂਦੀ। ਹੁਣ ਇਹ ਆਫਤ ਸਰਕਾਰਾਂ ਤੇ ਨਹੀਂ ਆਈ। ਸਰਕਾਰ 25 ਜਾਂ 27 ਦੇ ਵਿੱਚ ਹੋ ਸਕਦਾ ਸਰਕਾਰ ਬਦਲ ਜਾਵੇ ਜਾਂ ਪ੍ਰਜਾ ਹੀ ਇਹਨਾਂ ਨੂੰ ਬਦਲਾ ਦੇਵੇ ਜੀ, ਕਿਉਂਕਿ ਪ੍ਰਜਾ ਕੁਛ ਵੀ ਕਰ ਸਕਦੀ ਆ। ਪਰ ਅਗਲੀ ਸਰਕਾਰ ਜਿਹੜੀ ਆਊਗੀ, ਕੀ ਆਪਾਂ ਉਹਦੇ ਤੋਂ ਉਮੀਦ ਰੱਖਦੇ ਆ ਜੀ? ਇਸ ਕਰਕੇ ਸਾਨੂੰ ਇੱਕ ਪਲੇਟਫਾਰਮ, ਇੱਕ ਚੰਗੀ ਨੀਤੀ, ਇੱਕ ਚੰਗੇ ਲੀਡਰਾਂ ਦੀ ਲੋੜ ਆ ਕਿ ਜਿਹੜਾ ਅੱਜ ਤੋਂ 70, 80, 90 ਸਾਲ ਪਹਿਲੋਂ ਸੀ, ਅਸੀਂ ਉਹਨਾਂ ਵਰਗੇ ਬਣ ਸਕੀਏ, ਆਪਣੇ ਪੰਜਾਬ ਨੂੰ ਬਚਾ ਸਕੀਏ। ਇਹਨਾਂ ਕੁਦਰਤੀ ਆਫਤਾਂ ਦੇ ਨਾਲ ਜਿੱਥੇ ਖਰਬਾਂ ਰੁਪਈਆਂ ਦਾ ਨੁਕਸਾਨ ਹੋਇਆ, ਉਹ ਖਰਬਾਂ ਰੁਪਈਏ ਬਚਾ ਕੇ ਪਹਿਲਾਂ ਹੀ ਇਹੋ ਜਿਹਾ ਪ੍ਰਬੰਧ ਕਰੀਏ ਕਿ ਸਾਡੇ ਜਾਨ ਮਾਲ ਦੀ ਰੱਖਿਆ ਬਣੀ ਰਵੇ, ਉਹਦਾ ਕੋਈ ਨੁਕਸਾਨ ਨਾ ਹੋਵੇ ਜੀ।
ਸੋ ਇਹ ਸਨ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਦੇ ਸੇਵਾਦਾਰ, ਜਿਹੜੇ ਪਿਛਲੇ ਦਿਨਾਂ ਤੋਂ ਸੇਵਾ ਦੇ ਵਿੱਚ ਜੁਟੇ ਹੋਏ ਨੇ, ਜਿਨ੍ਹਾਂ ਨੇ ਆਪਣੇ ਮਨ ਦੇ ਵਲਵਲੇ ਜਿਹੜੇ ਸਾਂਝੇ ਕੀਤੇ ਆ। ਇਹ ਲੋਕਾਂ ਦੀ ਆਵਾਜ਼ ਆ, ਜਿਨ੍ਹਾਂ ਲੋਕਾਂ ਨੇ ਬਦਲਾਅ ਦੇ ਨਾਂ ਤੇ ਸਰਕਾਰ ਬਣਾਈ ਸੀ। ਪੰਜਾਬ ਸਰਕਾਰ ਤੇ, ਮੌਜੂਦਾ ਸਰਕਾਰ ਤੇ, ਹਾਕਮ ਧਿਰ ਤੇ ਜਨਤਾ ਦਾ ਗੁੱਸੇ ਹੋਣਾ ਉਹ ਜਾਇਜ਼ ਹੁੰਦਾ ਵਾ, ਕਿਉਂਕਿ ਲੋਕਾਂ ਦੁਆਰਾ ਸਰਕਾਰ ਚੁਣੀ ਗਈ ਹੁੰਦੀ ਆ। ਤੇ ਜਦੋਂ ਲੋਕਾਂ ਦੁਆਰਾ ਸਰਕਾਰ ਚੁਣੀ ਹੋਵੇ, ਉਹ ਲੋਕਾਂ ਦੇ ਸੋਚ ਤੇ ਖਰੀ ਨਾ ਉਤਰ ਰਹੀ ਹੋਵੇ ਜਾਂ ਲੋਕਾਂ ਦੀ ਦੁੱਖ ਦੀ ਘੜੀ ਦੇ ਵਿੱਚ ਨਾਲ ਨਾ ਖੜੀ ਦਿਸ ਰਹੀ ਹੋਵੇ, ਤੇ ਫਿਰ ਇਹ ਸਵਾਲ ਉੱਠਣੇ ਸੁਭਾਵਿਕ ਹੀ ਨੇ। ਇਸ ਕਰਕੇ ਹਾਕਮ ਧਿਰ ਨੂੰ ਇਹ ਲੋਕਾਂ ਵੱਲੋਂ ਉਠਾਏ ਗਏ ਮੁੱਦਿਆਂ ਨੂੰ, ਸਵਾਲਾਂ ਨੂੰ ਸਹੀ ਢੰਗ ਦੇ ਨਾਲ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੋਵੇਗਾ। 27 ਦੇ ਵਿੱਚ ਸਰਕਾਰ ਰਿਪੀਟ ਹੋਵੇ ਜਾਂ ਕੁਝ ਵੀ ਹੋਵੇ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਕਿਸੇ ਦੇ ਦੋਖੀ ਨਹੀਂ ਆ। ਜੋ ਵੀ ਚੰਗੀ ਪਰਫਾਰਮੈਂਸ ਦੇਵੇਗਾ, ਲੋਕ ਉਹਨੂੰ ਜਿਹੜਾ ਅੱਗੇ ਲੈ ਆਉਣਗੇ। ਜਿਸ ਤਰ੍ਹਾਂ ਕਿ ਪਿਛਲੀਆਂ ਸਰਕਾਰਾਂ ਨੇ ਚੰਗੀ ਪਰਫਾਰਮੈਂਸ ਨਹੀਂ ਦਿੱਤੀ ਤੇ ਇਹ ਸਰਕਾਰ ਜਿਹੜੀ ਬਦਲਾਅ ਦੇ ਨਾਂ ਤੇ ਅੱਗੇ ਆ ਗਈ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗਾ, ਲੋਕ ਉਹਨੂੰ ਜਿਹੜਾ ਵਾ ਆਪਣੀ ਵੋਟ ਰਾਜ ਸ਼ਕਤੀ ਦੇ ਕੇ ਹੋਂਦ ਦੇ ਵਿੱਚ ਲਿਆਵੇਗੀ। ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਨੂੰ ਜਿਨ੍ਹਾਂ ਉਮੀਦਾਂ ਦੇ ਨਾਲ ਪੰਜਾਬ ਦੇ ਲੋਕਾਂ ਨੇ ਚੁਣਿਆ ਸੀਗਾ, ਉਹ ਉਸੇ ਹੀ ਉਮੀਦ ਦੇ ਨਾਲ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜੀ ਹੋਈ ਦਿਸਦੀ ਨਜ਼ਰ ਆਵੇਗੀ। ਕੈਮਰਾਮੈਨ ਮੋਂਟੀ ਸਿੰਘ ਦੇ ਨਾਲ ਡਾਕਟਰ ਗੁਰਜਿੰਦਰ ਸਿੰਘ, ਹਰੀਕੇ ਹੈੱਡ ਦੇ ਨਾਲ ਤਰਨਤਾਰਨ ਜ਼ਿਲ੍ਹੇ ਦਾ ਆਖਰੀ ਪਿੰਡ, ਪਿੰਡ ਭਉਵਾਲ, ਜਿੱਥੇ ਤੁਹਾਡਾ ਆਪਣਾ ਕੈਂਪ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਚੱਲ ਰਿਹਾ, ਜਿਸ ਦੇ ਵਿੱਚ ਅਸੀਂ ਇਸ ਸਮੇਂ ਮੌਜੂਦ ਹਾਂ। ਤੇ ਇਹ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰੱਸਟ ਦੇ ਸੇਵਾਦਾਰ ਅੱਜ ਇੱਧਰ ਆਸ-ਪਾਸ ਦੇ ਸਾਰੇ ਹੀ ਪਿੰਡਾਂ ਦੇ ਵਿੱਚ ਸੇਵਾ ਨਿਭਾ ਕੇ ਆਏ ਨੇ। ਇਹਨਾਂ ਦੇ ਨਾਲ ਇੱਥੇ ਸਾਨੂੰ ਮਿਲਾਪ ਹੋਇਆ, ਇਹਨਾਂ ਨਾਲ ਵਿਚਾਰ ਚਰਚਾ ਹੋਈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹਨਾਂ ਦੇ ਵਿਚਾਰ ਜਿਹੜੇ ਉਹ ਚੰਗੇ ਲੱਗਣਗੇ ਤੇ ਤੁਸੀਂ ਇਹਨਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਅਮਲ ਦੇ ਵਿੱਚ ਵੀ ਲਿਆਉਣਾ ਤੇ ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਹਿਯੋਗ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।